ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ ਜਲ ਛਕ ਕੇ।
ਸੋ ਦੋਸਤੋ, ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਵੀ ਛਬੀਲ ਦਾ ਲੰਗਰ ਸ਼ੁਰੂ ਹੋ ਚੁੱਕਾ ਜੀ। ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀ ਛਬੀਲ ਛਕਾਈ ਜਾ ਰਹੀ ਹੈ ਜੀ। ਸੰਗਤਾਂ ਨੂੰ ਸੇਵਾਦਾਰ ਬੜੇ ਹੀ ਪਿਆਰ ਨਾਲ ਸੇਵਾ ਕਰ ਰਹੇ ਹਨ ਜੀ। ਸੋ ਆਪਾਂ ਇਹ ਵੀ ਜਾਣਾਂਗੇ ਵੀ ਸਾਡੇ ਸਿੱਖ ਧਰਮ ਦੇ ਵਿੱਚ ਛਬੀਲ ਦਾ ਲੰਗਰ ਲਾਉਣ ਦਾ ਕੀ ਇਤਿਹਾਸ ਹੈਗਾ ਜੀ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਛਬੀਲ ਦਾ ਕੀ ਅਰਥ ਹੈ, ਛਬੀਲ ਸ਼ਬਦ ਦਾ ਮਤਲਬ ਕੀ ਹੈ ਜੀ। ਸਰਦਾਰ ਕਾਹਨ ਸਿੰਘ ਨਾਭਾ ਜੀ ਨੇ ਦੱਸਿਆ ਹੈ ਜੀ, ਛਬੀਲ ਦਾ ਅਰਥ ਹੁੰਦਾ, ਛਬੀਲ ਇੱਕ ਅਰਬੀ ਭਾਸ਼ਾ ਦਾ ਜਿਹੜਾ ਸ਼ਬਦ ਹੈਗਾ ਜੀ, ਸ਼ਬ ਪਲੱਸ ਈਲ, ਸ਼ਬ ਪਲੱਸ ਈਲ ਮਤਲਬ ਕਿ ਪਾਣੀ ਪਿਲਾਉਣ ਵਾਲੀ ਜਗ੍ਹਾ। ਛਬੀਲ ਦੇ ਲੰਗਰਾਂ ਦੀ ਸੇਵਾ ਗੁਰੂ ਅਰਜਨ ਦੇਵ ਜੀਆਂ ਦੀ ਸ਼ਹੀਦੀ ਤੋਂ ਪਹਿਲਾਂ ਹੀ ਹੁੰਦੀ ਆ ਰਹੀ ਹੈ ਜੀ। ਜਦੋਂ ਸੰਗਤਾਂ ਦੂਰੋਂ ਦੂਰੋਂ ਕਾਬੁਲ, ਕੰਧਾਰ ਅਤੇ ਹੋਰ ਦੂਰੋਂ ਦੂਰ ਦੇ ਇਲਾਕਿਆਂ 'ਚੋਂ ਸੰਗਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਆਉਂਦੀਆਂ ਸਨ, ਤਾਂ ਉਸ ਸਮੇਂ ਬਹੁਤ ਜ਼ਿਆਦਾ ਜਿਵੇਂ ਤਪਦੀ ਗਰਮੀ, ਤਪਦੀ ਦੁਪਹਿਰ ਵਿੱਚ ਚੱਲ ਕੇ ਆਈਆਂ ਸੰਗਤਾਂ ਨੂੰ ਉਸ ਸਮੇਂ ਪਾਣੀ ਦੇ ਵਿੱਚ ਗੁੜ ਮਿਲਾ ਕੇ, ਕਿਉਂਕਿ ਉਸ ਸਮੇਂ ਇਹ ਰੂਅਫਜ਼ਾ ਵਗੈਰਾ ਜਾਂ ਹੋਰ ਗਲੂਕੋਸ ਵਗੈਰਾ ਨਹੀਂ ਸੀ ਹੁੰਦੇ ਹਨ, ਤਾਂ ਪਾਣੀ ਦੇ ਵਿੱਚ ਗੁੜ ਮਿਲਾ ਕੇ ਸੰਗਤਾਂ ਨੂੰ ਠੰਡਾ ਮਿੱਠਾ ਜਲ ਛਕਾਇਆ ਜਾਂਦਾ ਸੀ, ਜਿਸ ਨਾਲ ਸੰਗਤਾਂ ਦੀ ਪਿਆਸ ਬੁਝਦੀ ਸੀ ਅਤੇ ਸਰੀਰ ਨੂੰ ਤਾਕਤ ਮਿਲਦੀ ਸੀ। ਇਸ ਜਲ ਦੇ ਛਕਣ ਨਾਲ ਸੰਗਤਾਂ ਦੀ ਥਕਾਵਟ ਵੀ ਦੂਰ ਹੁੰਦੀ ਸੀ। ਸੋ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਜੀ, ਉਸ ਸਮੇਂ ਰੂਅਫਜ਼ਾ ਵਗੈਰਾ ਨਹੀਂ ਸੀ ਹੁੰਦੇ, ਤਾਂ ਕਰਕੇ ਗੁੜ ਵਾਲਾ ਪਾਣੀ ਹੀ ਸੰਗਤਾਂ ਨੂੰ ਛਕਾਇਆ ਜਾਂਦਾ ਸੀ। ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਹੋਈ ਤਾਂ ਉਸ ਸਮੇਂ ਵੀ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਸਨ, ਤਾਂ ਉਸ ਸਮੇਂ ਵੀ ਸੰਗਤਾਂ ਨੂੰ ਇਸੇ ਤਰ੍ਹਾਂ ਪਾਣੀ ਵਿੱਚ ਗੁੜ ਮਿਲਾ ਕੇ ਸ਼ਰਬਤ ਬਣਾ ਕੇ ਛਕਾਇਆ ਗਿਆ ਸੀ। ਬਸ ਉਦੋਂ ਤੋਂ ਹੀ ਇਹ ਛਬੀਲ ਲਾਉਣ ਦੀ ਜਿਹੜੀ ਰੀਤ ਸੀਗੀ ਜ਼ਿਆਦਾ ਪ੍ਰਚਲਿਤ ਹੋ ਗਈ। ਹੁਣ ਹਰ ਸਾਲ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ ਜੀ, ਸੰਗਤਾਂ ਸਾਰੀਆਂ ਰਲ ਮਿਲ ਕੇ ਬੜੇ ਹੀ ਬੈਰਾਗ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਯਾਦ ਕਰਦਿਆਂ ਹੋਇਆਂ, ਗੁਰੂ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਛਬੀਲਾਂ ਦੇ ਲੰਗਰ ਲਾਉਂਦੀਆਂ ਹਨ ਅਤੇ ਨਾਲ ਹੋਰ ਪ੍ਰਸ਼ਾਦੇ ਦੇ ਲੰਗਰ ਵੀ ਲਾਉਂਦੀਆਂ ਹਨ।
ਸੋ ਜਿਵੇਂ ਕਿ ਸੰਗਤ ਜੀ ਤੁਸੀਂ ਦੇਖ ਰਹੇ ਹੋ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਹਨ ਤੇ ਨਾਲ ਗੁਰੂ ਕੀਆਂ ਸੰਗਤਾਂ ਵਾਸਤੇ ਪੂਰੀ ਛੋਲੇ ਦਾ ਲੰਗਰ ਵੀ ਲਗਾਇਆ ਗਿਆ ਹੈ ਜੀ। ਸੋ ਤੁਸੀਂ ਹੁਣ ਦੇਖ ਰਹੇ ਹੋ ਬੱਚੇ ਬੀਬੀਆਂ ਬੜੇ ਹੀ ਪਿਆਰ ਨਾਲ ਪੂਰੀਆਂ ਬਣਾਉਂਦੀਆਂ ਸੇਵਾ, ਕੋਈ ਵੀ ਪੇੜੇ ਕੱਢ ਰਿਹਾ, ਕੋਈ ਪੂੜੀਆਂ ਵੇਲ ਰਿਹਾ ਜੀ। ਬੜੇ ਹੀ ਪਿਆਰ ਨਾਲ ਗੁਰੂ ਸਾਹਿਬ ਜੀ ਨੂੰ ਯਾਦ ਕਰਦਿਆਂ ਹੋਇਆਂ ਸੇਵਾ ਕਰ ਰਹੀਆਂ ਨੇ ਜੀ ਸੰਗਤਾਂ। ਸੋ ਨਾਲ ਨਾਲ ਇੱਧਰ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਜੀ, ਸੰਗਤਾਂ ਵਾਸਤੇ ਪੂੜੀਆਂ ਬਣ ਰਹੀਆਂ ਨੇ। ਪਹਿਲਾਂ ਠੰਡੇ ਮਿੱਠੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਸੋ ਹੁਣ ਜਿੱਦਾਂ ਲੰਗਰ ਤਿਆਰ ਹੋ ਕੇ ਨਾਲ ਬਾਅਦ ਵਿੱਚ ਲੰਗਰ ਵੀ ਛਕਾਇਆ ਜਾਵੇਗਾ ਜੀ। ਸੋ ਹੁਣ ਤੁਸੀਂ ਦੇਖ ਰਹੇ ਹੋ ਜਿੱਥੇ ਸੰਗਤਾਂ ਨੂੰ ਜਲ ਛਕਾਇਆ ਜਾ ਰਿਹਾ ਹੈ ਜੀ, ਸੰਗਤਾਂ ਦੇ ਲਈ ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ ਜੀ। ਨਾਲ ਨਾਲ ਉੱਥੇ ਸੰਗਤਾਂ ਜੂਠੇ ਬਰਤਨਾਂ ਦੀ ਸੇਵਾ ਵੀ ਕਰ ਰਹੀਆਂ ਜੀ। ਬੜੇ ਹੀ ਪਿਆਰ ਸ਼ਰਧਾ ਨਾਲ ਜੂਠੇ ਬਰਤਨ ਦੀ ਸੇਵਾ ਕਰ ਰਹੀਆਂ ਜੀ ਸੰਗਤਾਂ।
ਜਲ ਛਕ ਕੇ ਵਾਹਿਗੁਰੂ ਜੀ। ਛੋਲੇ ਪੂੜੀਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ।
ਸੋ ਹੁਣ ਤੁਸੀਂ ਦੇਖ ਰਹੇ ਹੋ ਗੁਰੂ ਕੀਆਂ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਵੀ ਤਿਆਰ ਕੀਤੇ ਗਏ ਹਨ ਜੀ। ਸੋ ਸੰਗਤਾਂ ਬੜੇ ਹੀ ਪਿਆਰ ਨਾਲ ਗੁਰੂ ਕਾ ਲੰਗਰ ਛਕ ਰਹੀਆਂ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰ ਰਹੀਆਂ ਜੀ। ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੂਰ ਦੁਰੇਡੇ ਤੋਂ ਆਣ ਕੇ ਨਾਲ ਠੰਡੇ ਮਿੱਠੇ ਜਲ ਵੀ ਛਕ ਰਹੀਆਂ ਤੇ ਨਾਲ ਗੁਰੂ ਕਾ ਤਿਆਰ ਕੀਤਾ ਹੋਇਆ ਲੰਗਰ ਵੀ ਛਕ ਰਹੀਆਂ ਜੀ। ਸੋ ਸੰਗਤ ਜੀ, ਇਹ ਸੀਗਾ ਛਬੀਲ ਦਾ ਇਤਿਹਾਸ ਤੇ ਹੁਣ ਆਪਾਂ ਇਹ ਜਾਣਾਂਗੇ ਵੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਬਾਰੇ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਕਿਵੇਂ ਹੋਈ ਤੇ ਮੁੱਖ ਕਾਰਨ ਕੀ ਸੀ ਸ਼ਹੀਦੀ ਦੇ। ਸੋ ਜਿਵੇਂ ਆਪ ਜੀ ਨੇ ਪਹਿਲੇ ਛਬੀਲ ਦਾ ਇਤਿਹਾਸ ਸੁਣਿਆ ਹੈ ਜੀ, ਹੁਣ ਆਪਾਂ ਦੇਖਾਂਗੇ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਦੇ ਮੁੱਖ ਕਾਰਨ। ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖ ਇਤਿਹਾਸ ਦੇ ਪਹਿਲੇ ਸ਼ਹੀਦ ਹਨ, ਜਿਨ੍ਹਾਂ ਨੇ ਸ਼ਾਂਤਮਈ ਰਹਿੰਦਿਆਂ ਹੋਇਆਂ ਧਰਮ, ਸੱਚ ਤੇ ਮਨੁੱਖਤਾ ਦੀ ਭਲਾਈ ਹਿੱਤ ਮਹਾਨ ਕੁਰਬਾਨੀ ਦਿੱਤੀ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਜੀ ਸ਼ਹੀਦ ਦਾ ਅਰਥ ਕੀ ਹੁੰਦਾ ਹੈ ਜੀ। ਸ਼ਹੀਦ ਸ਼ਬਦ ਦਾ ਅਰਥ ਹੁੰਦਾ ਹੈ ਜੀ ਗਵਾਹ, ਗਵਾਹੀ ਦੇਣੀ। ਜਿਹੜਾ ਦੁਨੀਆ ਦੇ ਉੱਪਰ ਹੋਏ ਜ਼ੁਲਮ ਦਾ ਗਵਾਹ ਬਣ ਕੇ ਖੁਦਾ ਦੇ ਉਸ ਅਕਾਲ ਪੁਰਖ ਦੇ ਦਰਬਾਰ ਵਿੱਚ ਗਵਾਹੀ ਦਿੰਦਾ ਹੈ, ਉਸ ਨੂੰ ਸ਼ਹੀਦ ਕਿਹਾ ਜਾਂਦਾ ਹੈ ਜੀ। ਹੁਣ ਆਪਾਂ ਦੇਖਦੇ ਹਾਂ ਜੀ ਸ਼ਹੀਦੀ ਦੇ ਕਾਰਨ ਕੀ ਸਨ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਦੀ ਈਰਖਾ ਨੂੰ ਵੀ ਗੁਰੂ ਸਾਹਿਬ ਜੀ ਦੀ ਸ਼ਹੀਦੀ ਦਾ ਕਾਰਨ ਮੰਨਿਆ ਜਾਂਦਾ ਹੈ ਜੀ। ਪ੍ਰਿਥੀ ਚੰਦ ਆਪਣੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀ, ਪਰ ਸ਼੍ਰੀ ਗੁਰੂ ਰਾਮਦਾਸ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਯੋਗ ਜਾਣ ਕੇ ਗੁਰਗੱਦੀ ਦੇ ਦਿੱਤੀ। ਇਹ ਸਭ ਦੇਖ ਕੇ ਪ੍ਰਿਥੀ ਚੰਦ ਦੇ ਦਿਲ ਵਿੱਚ ਈਰਖਾ ਦਾ ਭਾਂਬੜ ਬਲਣ ਲੱਗਾ।
ਉਸ ਨੇ ਖੁੱਲ੍ਹੇ ਤੌਰ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨੇ ਮੁਗਲਾਂ ਨਾਲ ਮਿਲ ਕੇ ਗੁਰੂ ਸਾਹਿਬ ਜੀ ਨੂੰ ਗੁਰਗੱਦੀ ਤੋਂ ਹਟਾਉਣਾ ਸ਼ੁਰੂ ਕਰ ਦਿੱਤਾ ਸੀ। ਦੂਜਾ ਮੁੱਖ ਕਾਰਨ ਕੀ ਸੀ? ਲਾਹੌਰ ਦੇ ਦੀਵਾਨ ਚੰਦੂ ਦੀ ਰੰਜਿਸ਼ ਨੂੰ ਵੀ ਗੁਰੂ ਜੀ ਦੀ ਸ਼ਹੀਦੀ ਦਾ ਕਾਰਨ ਮੰਨਿਆ ਜਾਂਦਾ ਹੈ। ਚੰਦੂ ਦੀ ਰੰਜਿਸ਼ ਦਾ ਕਾਰਨ ਕੀ ਸੀ? ਚੰਦੂ ਨੇ ਆਪਣੀ ਲੜਕੀ ਲਈ ਰਿਸ਼ਤਾ ਲੱਭਣ ਲਈ ਪੰਡਤਾਂ ਨੂੰ ਦੇਸ਼ ਵਿੱਚ ਭੇਜਿਆ ਕਿ ਜਾਓ, ਮੇਰੀ ਲੜਕੀ ਲਈ ਕੋਈ ਚੰਗਾ ਰਿਸ਼ਤਾ ਲੱਭ ਕੇ ਲੈ ਕੇ ਆਓ। ਤਾਂ ਪੰਡਤਾਂ ਨੇ ਵੱਖਰੇ ਵੱਖਰੇ ਸ਼ਹਿਰਾਂ ਵਿੱਚ ਜਾ ਕੇ ਰਿਸ਼ਤਾ ਲੱਭਣਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਚੰਗਾ ਰਿਸ਼ਤਾ ਨਾ ਲੱਭਿਆ। ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੀ ਬੜੀ ਮਹਿਮਾ ਸੁਣੀ ਤੇ ਉਹ ਗੁਰੂ ਜੀ ਦੇ ਦਰਬਾਰ ਵਿੱਚ ਗਏ। ਉਹਨਾਂ ਦੀ ਨਜ਼ਰ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਜੀ 'ਤੇ ਪਈ। ਪੰਡਤਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਲਾਹੌਰ ਦੇ ਦੀਵਾਨ ਚੰਦੂ ਦੀ ਧੀ ਦਾ ਰਿਸ਼ਤਾ ਆਪਣੇ ਸੁਪੁੱਤਰ ਨਾਲ ਕਰ ਦਿਓ। ਪੰਡਤਾਂ ਦੇ ਕਹਿਣ 'ਤੇ ਗੁਰੂ ਜੀ ਨੇ ਰਿਸ਼ਤਾ ਮਨਜ਼ੂਰ ਕਰ ਦਿੱਤਾ। ਤਾਂ ਬਾਅਦ ਵਿੱਚ ਪੰਡਤਾਂ ਨੇ ਚੰਦੂ ਨੂੰ ਜਾ ਕੇ ਦੱਸਿਆ ਕਿ ਅਸੀਂ ਤੁਹਾਡੀ ਲੜਕੀ ਦਾ ਰਿਸ਼ਤਾ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਹਰਗੋਬਿੰਦ ਜੀ ਨਾਲ ਕਰ ਆਏ ਹਾਂ। ਪਰ ਚੰਦੂ ਨੇ ਇਹ ਰਿਸ਼ਤਾ ਮਨਜ਼ੂਰ ਨਾ ਕੀਤਾ। ਉਸ ਨੇ ਕਿਹਾ ਕਿ ਉਹ ਕਦੇ ਵੀ ਚੁਬਾਰੇ ਦੀ ਇੱਟ ਨੂੰ ਮੋਰੀ ਨਹੀਂ ਲੱਗਣ ਦੇਵੇਗਾ। ਜਦੋਂ ਗੁਰੂ ਘਰ ਲਈ ਵਰਤੇ ਗਏ ਅਪਮਾਨਜਨਕ ਸ਼ਬਦਾਂ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਸੰਗਤਾਂ ਦੇ ਕਹਿਣ 'ਤੇ ਗੁਰੂ ਜੀ ਨੇ ਇਸ ਰਿਸ਼ਤੇ ਨੂੰ ਇਨਕਾਰ ਕਰ ਦਿੱਤਾ। ਇਸ ਵਿੱਚ ਚੰਦੂ ਨੇ ਆਪਣੀ ਬੇਇੱਜ਼ਤੀ ਆਪਣਾ ਅਪਮਾਨ ਸਮਝਿਆ ਤੇ ਬਦਲਾ ਲੈਣ ਲਈ ਗੁਰੂ ਘਰ ਦੇ ਵਿਰੁੱਧ ਉਸ ਵੇਲੇ ਦੇ ਨਵਾਬ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੀ। ਜਹਾਂਗੀਰ ਨੇ ਗੁੱਸੇ ਵਿੱਚ ਆ ਕੇ ਗੁਰੂ ਜੀ ਨੂੰ ਲਾਹੌਰ ਸੱਦਿਆ ਤੇ ਉਹਨਾਂ ਦੇ ਅੱਗੇ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਸੀ ਕਿ ਤੁਸੀਂ ਆਦਿ ਗ੍ਰੰਥ ਸਾਹਿਬ ਵਿੱਚ ਸਾਡੀ ਮਰਜ਼ੀ ਦੀ ਬਾਣੀ ਲਿਖੋ। ਤਾਂ ਗੁਰੂ ਜੀ ਨੇ ਇਸ ਤਰ੍ਹਾਂ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਦੂਜੀ ਸ਼ਰਤ ਰੱਖੀ ਕਿ ਤੁਸੀਂ ਆਪਣੇ ਪੁੱਤਰ ਦਾ ਰਿਸ਼ਤਾ ਚੰਦੂ ਦੀ ਧੀ ਨਾਲ ਕਰ ਦਿਓ। ਗੁਰੂ ਜੀ ਨੇ ਕਿਹਾ, ਚੰਦੂ ਦੀ ਧੀ ਸਾਡੀ ਵੀ ਧੀ ਹੈ, ਪਰ ਚੰਦੂ ਦੇ ਹੰਕਾਰ ਦੇ ਕਾਰਨ ਇਹ ਰਿਸ਼ਤਾ ਨਹੀਂ ਹੋ ਸਕਦਾ। ਤੀਜੀ ਸ਼ਰਤ ਵੀ ਰੱਖੀ। ਤੀਜੀ ਸ਼ਰਤ ਫਿਰ ਇਹ ਰੱਖੀ ਸੀ ਕਿ ਜਹਾਂਗੀਰ ਨੇ ਕਿਹਾ ਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਧਨ ਹੈ, ਤੁਸੀਂ ਹਰ ਸਾਲ ਦੋ ਲੱਖ ਰੁਪਈਏ ਕਰ ਦਿਆ ਕਰੋ, ਮਤਲਬ ਕਿ ਸਾਨੂੰ ਟੈਕਸ ਦਿਆ ਕਰੋ ਦੋ ਲੱਖ ਰੁਪਈਏ ਹਰ ਸਾਲ ਦਾ।
ਗੁਰੂ ਜੀ ਨੇ ਕਿਹਾ ਕਿ ਇਹ ਧਨ ਸੰਗਤ ਦਾ ਹੈ, ਇਸ ਦਾ ਇਸਤੇਮਾਲ, ਇਸ ਦੀ ਵਰਤੋਂ ਸਿਰਫ ਲੰਗਰ ਤੇ ਗੁਰੂ ਘਰ ਦੇ ਨਿਰਮਾਣ ਵਿੱਚ ਹੀ ਹੋਵੇਗੀ। ਜਦੋਂ ਗੁਰੂ ਸਾਹਿਬ ਜੀ ਨੇ ਜਹਾਂਗੀਰ ਦੀ ਕੋਈ ਵੀ ਸ਼ਰਤ ਨਾ ਮੰਨੀ ਤੇ ਜਹਾਂਗੀਰ ਨੇ ਗੁਰੂ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਫੁਰਮਾਨ ਦੇ ਦਿੱਤਾ। ਜਦੋਂ ਫੁਰਮਾਨ ਜਾਰੀ ਹੋਇਆ ਤਾਂ ਗੁਰੂ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਤੇ ਉਹਨਾਂ ਦੇ ਸਿਰ ਤੇ ਤੱਤੀ ਤੱਤੀ ਰੇਤ ਵੀ ਪਾਈ ਗਈ। ਫਿਰ ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਜਿਸ ਕਾਰਨ ਉਹਨਾਂ ਦੇ ਸਰੀਰ ਤੇ ਛਾਲੇ ਪੈ ਗਏ। ਸੋ ਜਿਵੇਂ ਕਿ ਅਲੱਗ-ਅਲੱਗ ਤਰ੍ਹਾਂ ਦੇ ਤਸੀਹੇ ਗੁਰੂ ਸਾਹਿਬ ਜੀ ਨੂੰ ਦਿੱਤੇ ਗਏ, ਪਹਿਲੇ ਤੱਤੀ ਤਵੀ ਤੇ ਬਿਠਾਇਆ ਗਿਆ, ਫਿਰ ਦੇਗ ਵਿੱਚ ਉਬਾਲਿਆ ਗਿਆ, ਬਾਅਦ ਵਿੱਚ ਗੁਰੂ ਜੀ ਨੂੰ ਫਿਰ ਰਾਵੀ ਦਰਿਆ ਦੇ ਪਾਣੀ ਵਿੱਚ ਖੜ੍ਹਾ ਕਰ ਦਿੱਤਾ ਗਿਆ। ਦੋਖੀਆਂ ਦਾ ਤਾਂ ਇਹ ਖਿਆਲ ਸੀ ਕਿ ਜਲੇ ਹੋਏ ਪਿੰਡੇ ਨਾਲ ਜਿਵੇਂ ਠੰਡਾ ਪਾਣੀ ਲੱਗੇਗਾ ਤਾਂ ਜ਼ਿਆਦਾ ਤੜਪਣਾ ਹੋਵੇਗੀ ਤੇ ਜ਼ਿਆਦਾ ਤੜਫਣਗੇ, ਪਰ ਇਸ ਤਰ੍ਹਾਂ ਬਿਲਕੁਲ ਵੀ ਨਾ ਹੋਇਆ। ਰਾਵੀ ਦਰਿਆ ਦੇ ਪਾਣੀ ਵਿੱਚ ਗੁਰੂ ਸਾਹਿਬ ਜੀ ਨੇ ਸ਼ਹਾਦਤ ਦੇ ਦਿੱਤੀ। ਇਹ ਸ਼ਹੀਦੀ ਸਾਕਾ ਸੰਨ ਸੋਲਾਂ ਸੌ ਛੇ ਈਸਵੀ ਨੂੰ ਹੋਇਆ ਸੀ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਉਸ ਅਕਾਲ ਪੁਰਖ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਕਿਹਾ ਸੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸੋ ਇਹ ਸੀ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀਆਂ ਦੀ ਸ਼ਹੀਦੀ ਦਾ ਇਤਿਹਾਸ। ਇਤਿਹਾਸ ਦੱਸਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ ਜੀ, ਸੋ ਮਾਫੀ ਦੇ ਦੇਣਾ ਜੀ।
ਸੋ ਪਿੰਡ ਦੀ ਸਾਰੀ ਹੀ ਸੰਗਤ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ, ਪਿੰਡ ਦੀ ਕਮੇਟੀ ਵੱਲੋਂ, ਬੱਚਿਆਂ ਵੱਲੋਂ, ਬੀਬੀਆਂ ਵੱਲੋਂ, ਸਾਰੀ ਹੀ ਸੰਗਤ ਨੇ ਬੜੇ ਹੀ ਸ਼ਰਧਾ ਭਾਵਨਾ ਪੂਰਵਕ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਸਭ ਨੇ ਰਲ ਮਿਲ ਕੇ ਮਨਾਇਆ ਹੈ ਜੀ। ਸੋ ਸੰਗਤਾਂ ਹੁਣ ਛਬੀਲ ਦੀ ਸਮਾਪਤੀ ਹੋ ਚੁੱਕੀ ਹੈ ਜੀ, ਭਾਂਡਿਆਂ ਦੀ ਸਫਾਈ ਦੀ ਸੇਵਾ ਕਰ ਰਹੀਆਂ ਜੀ। ਸੋ ਸੰਗਤਾਂ ਸਾਰੇ ਭਾਂਡੇ ਗੁਰਦੁਆਰਾ ਸਾਹਿਬ ਪਹੁੰਚਾਉਣਗੇ ਤੇ ਜਿਹੜੀ ਛਬੀਲ ਰਹਿ ਗਈ ਹੈ, ਜਿਹੜਾ ਜਲ ਰਹਿ ਗਿਆ ਜੀ ਬਚਿਆ ਹੋਇਆ, ਉਹ ਸਾਰੀਆਂ ਸੰਗਤਾਂ ਨੂੰ ਛਕਾ ਕੇ, ਜਿਹੜੀਆਂ ਸੰਗਤਾਂ ਅਜੇ ਵੀ ਆ ਰਹੀਆਂ ਨੇ ਤੇ ਜਲ ਛਕ ਰਹੀਆਂ ਨੇ ਜੀ, ਉਹ ਸਮਾਪਤੀ ਕਰਕੇ ਫਿਰ ਹੀ ਸਾਰੇ ਸੇਵਾਦਾਰ ਆਪਣੇ ਆਪਣੇ ਘਰਾਂ ਨੂੰ ਜਾਣਗੇ ਜੀ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ, ਤਾਂ ਜੋ ਇਤਿਹਾਸ ਦੀ ਜਾਣਕਾਰੀ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ ਜੀ। ਹੁਣ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।